ਖੇੜੀ ਬਰਾਦਰ ਦੇ ਨਾਂ ਤੇ ਮਾਲੇਰਕੋਟਲਾ ਵਿਖੇ ਬੂਟਾਂ ਦਾ ਜੋ ਵੱਡਾ ਸ਼ੋਅਰੂਮ ਖੁੱਲ੍ਹਿਆ ਹੈ, ਉਸ ਦੀ ਅੱਜ ਓਪਨਿੰਗ ਸੀ, ਜਿਸ ਤੇ ਮੌਕੇ ਦੇ ਮੌਜੂਦਾ ਐਮਐਲਏ ਸਾਹਿਬ ਔਰ ਇੰਦਰਜੀਤ ਸਿੰਘ ਮੁੰਡੇ, ਸਾਡੇ ਤਾਇਆ ਜੀ ਸਤਿਕਾਰਯੋਗ ਕੇਐਸ ਦੇ ਮੁਖੀ ਬਾਬਾ ਮਹੰਤ ਜੀ ਇਮਾਮਗੜ੍ਹ ਡੇਰੇ ਤੋਂ, ਡੀਐਸਪੀ ਸਾਹਿਬ, ਹੋਰ ਕਈ ਵੱਡੇ ਅਫਸਰਾਂ ਨੇ ਇੱਥੇ ਸ਼ਿਰਕਤ ਕੀਤੀ ਹੈ। ਜਿਸ ਤਰ੍ਹਾਂ ਤੁਸੀਂ ਅੱਜ ਓਪਨਿੰਗ ਤੇ ਇਹਨਾਂ ਨੂੰ, ਖੇੜੀ ਬ੍ਰਦਰ ਨੇ ਬਹੁਤ ਆਪਣਾ ਸੰਘਰਸ਼ ਕਰਿਆ ਬਹੁਤ ਜ਼ਿੰਦਗੀ ਦਾ, ਜਿਸ ਤਰ੍ਹਾਂ ਤੁਸੀਂ ਅੱਜ ਸਾਥ ਦਿੱਤਾ, ਸਹਿਯੋਗ ਦਿੱਤਾ ਹੈ, ਉਸੇ ਤਰ੍ਹਾਂ ਅਸੀਂ ਆਸ਼ਾ ਕਰਦੇ ਹਾਂ ਕਿ ਤੁਸੀਂ ਇਹਨਾਂ ਦਾ ਸਹਿਯੋਗ ਦਿੰਦੇ ਰਹੋਗੇ ਔਰ ਤੁਹਾਡਾ ਪਿਆਰ ਬਣਿਆ ਰਹੇਗਾ।
ਮੈਂ ਸੁੱਖਾ ਖੇੜੀ ਵਾਲਾ ਜੀ ਤੇ ਅੱਜ ਖੇੜੀ ਬ੍ਰਦਰਜ਼ ਜੋ ਸ਼ੋਰੂਮ ਦੀ ਓਪਨਿੰਗ ਹੋਈ ਆ, ਜਿੱਥੇ ਸਾਡੇ ਸਤਿਕਾਰਯੋਗ ਮਾਨਯੋਗ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ ਸਾਹਿਬ ਪਹੁੰਚੇ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਕੇਐਸ ਗਰੁੱਪ ਦੇ ਮੁਖੀ ਸਰਦਾਰ ਇੰਦਰਜੀਤ ਸਿੰਘ ਮੁੰਡੇ ਉਰਫ ਤਾਇਆ ਜੀ ਪਹੁੰਚੇ ਤੇ ਨਾਲ ਹਰਪਾਲ ਦਾਸ ਜੀ, ਮਹੰਤ ਹਰਪਾਲ ਦਾਸ ਇਮਾਮਗੜ੍ਹ ਡੇਰੇ ਤੋਂ ਪਹੁੰਚੇ ਤੇ ਨਾਲ ਹੋਰ ਵੀ ਬਹੁਤ ਪਤਵੰਤੇ ਦੋਸਤ ਮਿੱਤਰ ਪਹੁੰਚੇ ਤੇ ਬਹੁਤ ਦੋਸਤ ਮਿੱਤਰਾਂ ਨੇ ਹਾਜ਼ਰੀ ਲਗਵਾਈ। ਧੰਨਵਾਦ ਉਹਨਾਂ ਸਾਰਿਆਂ ਦਾ, ਇੱਕ ਇੱਕ ਵਿਅਕਤੀ ਦਾ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ। ਉਮੀਦ ਆ ਕਿ ਇਸ ਮਿਹਨਤਕਸ਼ੀ ਦੇ ਸਫ਼ਰ ਦੇ ਵਿੱਚ ਤੁਸੀਂ ਸਾਡਾ ਸਾਥ ਦੇਵੋਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਸਮਾਨ ਦਿੱਤਾ ਜਾਵੇ, ਮਤਲਬ ਸ਼ੂਜ਼ ਦਿੱਤੇ ਜਾਣ, ਕੁਆਲਿਟੀ ਪੱਖੋਂ ਵੀ ਤੇ ਵੈਸੇ ਵੀ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਪਿਆਰ ਇਸੇ ਤਰ੍ਹਾਂ ਬਰਕਰਾਰ ਰਹੇ ਤੇ ਤੁਸੀਂ ਵਧੀਆ ਵਧੀਆ ਬ੍ਰਾਂਡ ਤੇ ਵਧੀਆ ਵਧੀਆ ਸ਼ੂਜ਼ ਪਾਉਣੇ ਚਾਹੁੰਦੇ ਹੋ ਤਾਂ ਖੇੜੀ ਬ੍ਰਦਰਜ਼, ਰਾਜੇ ਦਾ ਬਾਗ, ਮਾਲੇਰਕੋਟਲਾ, 8727023400 ਤੇ ਸੰਪਰਕ ਕਰ ਸਕਦੇ ਹੋ, ਆ ਵੀ ਸਕਦੇ ਹੋ। ਤੇ ਦੁਕਾਨ ਦਾ ਸਮਾਂ ਪਤਾ, ਪਰ ਦੱਸ ਦਈਏ ਕਿ ਹਲੇ ਲੇਡੀਜ਼ ਤੇ ਬੱਚਿਆਂ ਦਾ ਜਿਹੜਾ ਸ਼ੂਜ਼ ਨੇ ਉਹ ਨਹੀਂ ਰੱਖੇ, ਪਰ ਆਉਣ ਵਾਲੇ 5-4 ਦਿਨਾਂ ਦੇ ਵਿੱਚ ਉਹ ਵੀ ਰੱਖਾਂਗੇ, ਕਿਉਂਕਿ ਅੱਜ ਬਹੁਤ ਸਾਰੀ ਡਿਮਾਂਡ ਸੀ। ਤੇ ਵੱਡੀ ਗੱਲ ਹਨੀ ਸੇਠੀ ਦੀ ਸੀ। ਹਨੀ ਸੇਠੀ ਅੱਜ ਆ ਨਹੀਂ ਸਕਿਆ, ਤੁਹਾਨੂੰ ਪਤਾ ਕਿ ਕੋਈ ਉਹਦੀ ਪ੍ਰੋਬਲਮ ਚੱਲਦੀ ਆ, ਕੋਈ ਪੁਲਿਸ ਕੇਸ ਨੂੰ ਲੈ ਕੇ ਕੋਈ ਹੈ, ਇਸ ਕਰਕੇ ਨਹੀਂ ਆ ਸਕਿਆ। ਪਰ ਫੋਨ ਜ਼ਰੂਰ ਕਰਾਂਗੇ ਕਿ ਉਹ ਭਰਾ ਜਲਦ ਆਵੇ, ਰਫਤਾਰ ਆਏ ਨੂੰ ਵੀ ਕਰਾਂਗੇ ਕਿ ਜਲਦ ਆਵੇ। ਤੇ ਰਾਜੇ ਦਾ ਬਾਗ ਮਾਲੇਰਕੋਟਲਾ, ਸੁਭਾਨ ਹਸਪਤਾਲ ਦੇ ਸਾਹਮਣੇ ਜ਼ਰੂਰ ਵਿਜ਼ਿਟ ਕਰਿਓ। ਤੁਹਾਡਾ ਆਪਣਾ ਸ਼ੋਰੂਮ ਆ, ਜਿੱਥੇ ਤੁਸੀਂ ਆਪਣੀ ਚੁਆਇਸ ਦੇ ਤੇ ਲੇਟੈਸਟ ਬ੍ਰਾਂਡ ਜਿਹੜੇ ਹੈਗੇ ਆ ਲੈ ਸਕਦੇ ਹੋ। ਤੇ ਅੱਜ ਪਹੁੰਚੋ ਸਾਰੇ ਇਕੱਲੇ ਇਕੱਲੇ ਦੋਸਤ ਮਿੱਤਰ ਸਾਥੀਆਂ ਦਾ, ਵਿਧਾਇਕ ਤਾਇਆ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.